ਮਹਿਲ ਇੱਕ ਦਿਨ ਗੁਰੂ ਸਾਹਿਬਾਂ ਦੀ ਬੇਟੀ ਜਵਾਨ ਹੋ ਗਈ, ਬੀਬੀ ਭਾਨੀ। ਧੀ ਪੁੱਤ ਜਵਾਨ ਹੋ ਜੇ ਤੇ ਮਾਤਾ ਪਿਤਾ ਯਤਨ ਕਰਦਾ ਕਿ ਚੰਗਾ ਵਰ ਲੱਭ ਕੇ ਵਿਆਹ ਕੀਤਾ ਜਾਵੇ। ਹਰ ਇੱਕ ਮਾਂ ਪਿਓ ਦੀ ਅਰਦਾਸ ਹੋਇਆ ਕਰਦੀ ਹੈ। ਗੁਰੂ ਅਮਰਦਾਸ ਮਹਾਰਾਜ ਦੇ ਮਹਿਲ ਸਤਿਗੁਰਾਂ ਨੂੰ ਕਹਿਣ ਲੱਗੇ ਆ ਕੇ, ਕਹਿੰਦੇ ਮਹਾਰਾਜ ਬੇਟੀ ਜਵਾਨ ਹੋ ਗਈ ਹੈ, ਭਾਨੀ ਜਵਾਨ ਹੈ, ਤੇ ਸੱਚੇ ਪਾਤਸ਼ਾਹ ਇਹਨਾਂ ਵਾਸਤੇ ਕੋਈ ਵਰ ਲੱਭੀਏ। ਹੁਣ ਵੇਖੋ ਅੱਗੇ ਕੁਦਰਤ ਨੇ ਖੇਡ ਕਿਹੜੀ ਬਚਾਉਣੀ ਹੈ, ਰੱਬ ਘਰੋਂ ਬਖਸ਼ਿਸ਼ਾਂ ਕਿਹੜੀਆਂ ਹੋਣੀਆਂ ਨੇ। ਮੈਂ ਤਾਂ ਕਹਿ ਰਿਹਾ ਵੀ ਸੇਵਾ ਵਿੱਚੋਂ ਕੀ ਕੁਝ ਪ੍ਰਾਪਤ ਹੁੰਦਾ ਹੈ। ਜਿੱਥੇ ਗੁਰੂ ਰਾਮਦਾਸ ਮਹਾਰਾਜ ਨੂੰ ਕੋਈ ਜਾਣਦਾ ਨਹੀਂ ਸੀ, ਮਾਤਾ ਪਿਤਾ ਸਿਰ ਤੇ ਨਹੀਂ, ਭੈਣ ਭਰਾ ਸਵਾਰਥ ਛੱਡ ਗਏ। ਅੱਜ ਗੁਰੂ ਨਾਨਕ ਦੀ ਕਿਰਪਾ ਹੋਣ ਲੱਗੀ ਹੈ। ਮਾਤਾ ਨੇ ਗੁਰੂ ਅਮਰਦਾਸ ਮਹਾਰਾਜ ਨੂੰ, ਸੱਚੇ ਪਾਤਸ਼ਾਹ ਨੂੰ ਜੋ ਕਹਿਣਾ, ਉਹਨਾਂ ਸਮਿਆਂ ਦੇ ਵਿੱਚ ਲਾਗੀ ਸਨ ਤੇ ਲਾਗੀ ਰਿਸ਼ਤਾ ਪੱਕਾ ਕਰਕੇ ਆਇਆ ਕਰਦੇ ਸਨ। ਘਰ ਬਾਰ ਵੇਖ ਲੈਣਾ, ਜਿਹੋ ਜਿਹਾ ਪਰਿਵਾਰ ਹੋਣਾ ਉਹੋ ਜਿਹਾ ਰਿਸ਼ਤਾ ਪੱਕਾ ਕਰ ਦੇਣਾ। ਲਾਗੀ ਤੁਰਨ ਲੱਗੇ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਤੇ ਗੁਰੂ ਕੇ ਮਹਿਲ ਖੜ ਕੇ ਲਾਗੀਆਂ।